ਝੋਨਾ ਲਾ ਰਹੇ ਹਾਂ ਆਪਾਂ। ਇੱਧਰੋਂ ਤਿੰਨ ਕਿਆਰੇ ਕੱਦੂ ਹੋ ਗਏ, ਇੱਧਰੋਂ ਲਾਉਂਦੇ ਆ ਰਹੇ ਹਾਂ ਤੇ ਇੱਧਰ ਕੱਦੂ ਚੱਲ ਰਿਹਾ। ਤੇ ਕਿਹੜੇ ਕਿਹੜੇ ਮੇਰੇ ਭਰਾ ਝੋਨਾ ਲਾਉਣ ਲੱਗ ਗਏ, ਦੱਸਿਓ ਜ਼ਰੂਰ। ਆ ਜਾਓ ਲਾਈਵ ਤੇ, ਕਰਦੇ ਹਾਂ ਗੱਲਾਂ ਬਾਤਾਂ। ਕੀ ਚੱਲਦਾ, ਜ਼ਰੂਰ ਦੱਸਿਓ। ਟਟੀਹਰੀ ਲਈ ਉੱਚਾ ਘਰ ਬਣਾਤਾ ਆਪਾਂ। ਟਟੀਹਰੀ ਵਿਚਾਰੀ ਥੱਲੇ ਸੀਗੀ, ਐਂ ਡਰ ਸੀਗਾ ਵੀ ਪਾਣੀ 'ਚ ਨਾ ਕਿਤੇ ਉਹ ਹੋ ਜੇ ਟਟੀਹਰੀ ਨੂੰ, ਆਂਡੇ ਨਾ ਡੁੱਬ ਜਾਣ ਟਟੀਹਰੀ ਦੇ ਪਾਣੀ 'ਚ। ਕਰਦੇ ਹਾਂ ਗੱਲਬਾਤ, ਕੋਈ ਸੱਜਣ ਮਿੱਤਰ ਬੇਲੀ ਯਾਰ ਜੁੜੇ ਤਾਂ ਗੱਲ ਤੁਰੇ। ਬੰਦਾ ਜੁੜਨਾ ਜ਼ਰੂਰੀ ਹੈ, ਗੱਲ ਦਾ ਤੁਰਨਾ ਜ਼ਰੂਰੀ ਹੈ। ਆ ਜਾਓ ਮਿੱਤਰੋ, ਜੁੜੀਏ ਲਾਈਵ ਦੇ ਨਾਲ, ਕਰੀਏ ਗੱਲਾਂ ਬਾਤਾਂ। ਕਿੱਥੇ ਕਿੱਥੇ ਝੋਨਾ ਲੱਗਣਾ ਸਟਾਰਟ ਹੋ ਗਿਆ? ਸਾਡੇ ਬਠਿੰਡੇ ਏਰੀਏ 'ਚ 11 ਤਰੀਕ ਸੀ ਕੱਲ੍ਹ, ਕੱਲ੍ਹ ਤੋਂ ਝੋਨਾ ਲੱਗਣਾ ਸਟਾਰਟ ਹੋ ਚੁੱਕਿਆ ਹੈ। ਤੇ ਇਸ ਟਾਈਮ ਮੈਂ ਖਿੱਚ ਰਿਹਾ ਦੌੜੀਆਂ, ਕਿਉਂਕਿ ਰੂਟਾਵੀਟਰ ਜਦੋਂ ਮੁੜਦਾ ਕਿਨਾਰਿਆਂ ਤੇ, ਕਈ ਵਾਰ ਏਰੀਆ ਉੱਚਾ ਕਰ ਜਾਂਦਾ ਹੈ ਤੇ ਖਿੱਚਣਾ ਪੈਂਦਾ ਹੈ। ਝੋਨਾ ਝਾਨਾ ਲਾਉਣ ਲੱਗੇ ਕਿ ਨਹੀਂ ਲੱਗੇ, ਕਮੈਂਟ ਕਰਕੇ। ਲਾਈਟ ਦਾ ਕੀ ਸਟੇਟਸ ਆ ਤੁਹਾਡੇ ਵੱਲ? ਆਪਣੇ ਲਾਈਟ ਰਾਤ ਦੀ ਕਰਤੀ, ਸਵੇਰ ਦੀ ਕਰਤੀ। ਕਹਿੰਦੇ ਟਾਈਮ ਬਹੁਤ ਸੋਹਣਾ ਕਰਤਾ ਲਾਈਟ ਦਾ, ਰਾਤ ਨੂੰ ਸਵੇਰੇ 4 ਵਜੇ ਤੋਂ 12 ਵਜੇ ਤੱਕ, 2 ਦਿਨ। ਤੇ